ਸਾਈਕਲ ਆਪਾਂ ਚਲਾਉਣਾ ਹੈ, ਚਲਾ ਕੇ ਵਿਖਾਉਂਦੇ ਆ ਤੁਹਾਨੂੰ। ਲਿਆਓ ਜੀ, ਬੈਠੀਏ ਵਿੱਚ। ਆਹ ਲਓ ਜੀ, ਇੱਧਰ ਜਾ ਰਹੀਆਂ ਨੇ ਗੱਡੀਆਂ। ਇੱਧਰ ਆਹ ਕਰਤੀ ਬਾਈ ਦੀ ਸਟਾਰਟ ਗੱਡੀ। ਆ ਦੇਖੋ ਜੀ ਬੱਸ, ਤੇ ਇਹ ਚੱਲੀ ਆ ਲੰਡਨ, ਅੱਗੇ ਲਿਖਿਆ ਲੰਡਨ ਬੱਸ। ਤੇ ਉੱਪਰ ਖੜ ਕੇ ਪਤਾ ਲੱਗਦਾ ਜੀ, ਬਹੁਤ ਵੱਡਾ ਹੈ ਜੀ। ਤੇ ਆਹ ਦੇਖੋ, ਇਧਰਲੇ ਪਾਸੇ ਵੀ ਫੇਰ ਆ ਗਏ ਜੀ ਬ੍ਰਾਂਡ ਅਲੱਗ-ਅਲੱਗ। ਕਿੰਨਾ ਫੈਲਿਆ ਵੱਡਾ ਦੇਖੋ ਜੀ, ਮਿਸਟਰ DIY। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਕੈਨੇਡਾ, ਪਰ ਆਪਾਂ ਲੈ ਕੇ ਜਾਵਾਂਗੇ ਤੁਹਾਨੂੰ Mini Canada, ਅਸਲੀ ਕੈਨੇਡਾ ਨਹੀਂ ਆਪਾਂ ਜਾ ਸਕਦੇ ਗੱਡੀ ਤੇ। ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਅੱਜ ਤੁਹਾਨੂੰ ਵਿਖਾਵਾਂਗੇ ਕੈਨੇਡਾ ਜਿਹੜਾ ਮਿਨੀ ਬਣਿਆ ਆਪਣਾ ਬਰਨਾਲੇ ਦੇ ਕੋਲ ਹੰਡਿਆਇਆ ਜੀ ਕਸਬਾ, ਉੱਥੇ ਬਣਿਆ ਹੋਇਆ, ਤੇ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਬੜਾ ਘੈਂਟ ਸੀਨ ਹੈ ਇੱਥੇ, ਬਹੁਤ ਵਧੀਆ ਸਿਸਟਮ ਹੈ। ਤੇ ਨਾਲ ਨਾਲ ਤੁਹਾਨੂੰ ਰਸਤਾ ਦਿਖਾਉਂਦੇ ਆ ਜੀ। ਆਪਾਂ ਇਸ ਟਾਈਮ ਪਹੁੰਚ ਚੁੱਕੇ ਆ ਜੀ। ਆ ਦੇਖੋ, ਪਟਿਆਲੇ ਰੋਡ ਤੋਂ, ਆਪਾਂ ਪਟਿਆਲੇ ਤੋਂ ਜਾ ਰਹੇ ਆ ਜੀ, ਤੇ ਪਟਿਆਲਾ ਟੂ ਸੰਗਰੂਰ ਰੋਡ ਤੇ ਆਪਾਂ ਇਸ ਟਾਈਮ, ਤੇ ਭਵਾਨੀਗੜ੍ਹ ਤੋਂ ਥੋੜਾ ਜਿਹਾ ਪਿੱਛੇ ਆ ਜੀ। ਤੇ ਤਕਰੀਬਨ ਪਟਿਆਲੇ ਤੋਂ 2 ਕੁ ਘੰਟੇ ਦਾ ਰਸਤਾ ਜਿਹੜਾ, 2 ਤੋਂ 2.5 ਘੰਟੇ ਦਾ ਰਸਤਾ ਜਿਹੜਾ ਹੈਗਾ ਜੀ। ਤੇ ਵਿਖਾਈ ਜਾਂਦੇ ਤੁਹਾਨੂੰ ਨਾਲ ਨਾਲ ਜੀ, ਸਾਰਾ ਵਲੌਗ ਜ਼ਰੂਰ ਦੇਖਿਓ ਜੀ। ਲਓ ਜੀ, ਆਪਾਂ ਪਹੁੰਚ ਗਏ ਭਵਾਨੀਗੜ੍ਹ, ਤੇ ਇਹ ਆ ਜੀ ਭਵਾਨੀਗੜ੍ਹ ਸ਼ਹਿਰ, ਆਪਾਂ ਕ੍ਰਾਸ ਕਰ ਚੱਲੇ ਆ। ਹੁਣ ਇਸ ਤੋਂ ਬਾਅਦ ਅੱਗੇ ਸੰਗਰੂਰ ਆਊਗਾ, ਤੇ ਇਸੇ ਤਰ੍ਹਾਂ ਛੋਟੇ ਛੋਟੇ ਕਸਬੇ ਰਸਤੇ ਦੇ ਵਿੱਚ ਹੋਰ ਵੀ ਜਿਹੜੇ ਆ ਆਉਂਦੇ ਰਹਿੰਦੇ ਆ ਜੀ, ਆਈ ਜਾਂਦੇ ਆ ਵਿੱਚ। ਤੇ ਤਕਰੀਬਨ 150 ਕਿਲੋਮੀਟਰ ਦਾ ਸਫ਼ਰ ਹੈਗਾ ਜੀ ਆਪਣਾ, 120-30 ਕਿਲੋਮੀਟਰ ਦਾ। ਲਓ ਜੀ, ਆਪਾਂ ਪਹੁੰਚ ਗਏ ਆ ਜੀ Mini Canada. ਆਹ ਦੇਖੋ ਜੀ ਬਾਹਰੋਂ ਵਿਊ ਜੀ ਤੁਸੀਂ। ਤੇ ਹੁਣ ਆਪਾਂ ਹੋਣ ਲੱਗੇ ਆ ਜੀ ਅੰਦਰ ਐਂਟਰ। ਆਹ ਦੇਖੋ, ਬਾਹਰੋਂ ਤੇ ਬਹੁਤ ਵਧੀਆ ਲੱਗ ਰਿਹਾ ਜੀ, ਅੰਦਰ ਵੀ ਜਾ ਕੇ ਦੇਖ ਲੈਂਦੇ ਆ। ਕੱਟ ਚ ਮੁੜਨਾ ਪੈਣਾ ਸਾਹਮਣੇ ਉਧਰੋਂ ਜੀ, ਗੱਡੀ ਅੱਗੋਂ ਮੋੜਨੀ ਪਊਗੀ ਜੀ। ਆਹ ਦੇਖੋ, ਸਾਰਾ ਉਹੀ ਚੱਲੀ ਜਾਂਦਾ ਹੈ ਜੀ। ਲਓ ਜੀ, ਐਂਟਰ ਹੁੰਨੇ ਪਏ ਆਪਾਂ, ਤੇ ਦੇਖੋ ਬੜਾ ਘੈਂਟ ਬਣਿਆ ਹੋਇਆ ਜੀ। ਬਾਕੀ ਬਾਹਰੋਂ ਤਾਂ ਇੰਜ ਲੱਗ ਰਿਹਾ ਜਿਵੇਂ ਆਪਾਂ ਸੱਚੀ ਕਿਸੇ ਫੋਰਨ ਕੰਟਰੀ 'ਚ ਆ ਗਏ ਹੋਈਏ। ਤੇ ਹੁਣ ਆਪਾਂ ਪਾਰਕਿੰਗ 'ਚ ਲੈ ਕੇ ਜਾ ਰਹੇ ਹਾਂ ਗੱਡੀ। ਇੱਧਰ ਆ ਗਿਆ ਜੀ ਨਿੱਕ ਬੇਕਰਸ, ਹਲਦੀਰਾਮ ਸਾਹਮਣੇ, ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਕਾਫੀ ਫਰੈਂਚਾਈਜ਼ੀਆਂ ਇੱਥੇ। ਤੇ ਆਹ ਦੇਖੋ ਜੀ, ਇੱਧਰਲੇ ਪਾਸਿਓਂ ਅਲੱਗ-ਅਲੱਗ ਬ੍ਰਾਂਡ ਜੀ, ਕਰੋ ਚੈੱਕ ਤੁਸੀਂ ਤੇ ਲਓ ਆਨੰਦ ਜੀ। ਵਲੌਗ ਨੂੰ ਐਂਡ ਤੱਕ ਦੇਖਿਓ ਤੇ ਮੇਰਾ ਵਾਅਦਾ ਹੈ ਜੀ, ਤੁਹਾਨੂੰ ਮਤਲਬ ਪੂਰਾ ਆਨੰਦ ਦਊਗਾ ਕੈਨੇਡਾ ਵਾਲਾ ਜੀ। ਉਹ ਦੇਖੋ, ਇੱਕ ਆਪਣੇ ਨਾਲ ਦਾ ਬਾਈ ਹੋਰ ਵਲੌਗਰ ਵਲੌਗ ਬਣਾ ਰਿਹਾ। ਲਓ ਜੀ, ਪਾਰਕਿੰਗ ਵੀ ਈਜ਼ੀਲੀ ਹੋ ਜਾਂਦੀ ਹੈ ਗੱਡੀ ਇੱਥੇ, ਕਾਫੀ ਥਾਂ ਹੈ, ਦੋਵੇਂ ਪਾਸੇ ਥਾਂ ਹੈਗੀ ਮੈਨੂੰ ਲੱਗਦਾ ਪਾਰਕਿੰਗ ਵਾਸਤੇ। ਪਰ ਆਪਾਂ ਇੱਥੇ ਦੇਖੋ ਜੀ ਲਾਉਂਦੇ ਆ ਗੱਡੀ, ਪਾਰਕ ਕਰਦੇ ਆ।
ਲਓ ਜੀ, ਦੇਖੋ ਮੇਰੇ ਪਿੱਛੇ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਮਤਲਬ ਫਰੈਂਚਾਈਜ਼ੀ ਤੇ ਸ਼ੋਰੂਮ ਨੇ ਕਈ ਸਾਰੇ ਬ੍ਰਾਂਡਾਂ ਦੇ। ਤੇ ਜੇ ਆਪਾਂ ਇੱਧਰ ਦੇਖੀਏ ਜੀ, ਸਾਹਮਣੇ ਆਕਟੇਵ, ਮੈਟਲ, ਬਲੈਕਬੈਰੀਜ਼ ਕਈ ਤਰ੍ਹਾਂ ਦੇ ਨੇ। ਆਹ ਪਾਰਕਿੰਗ ਏਰੀਆ ਜੀ ਤੇ ਸਾਹਮਣੇ ਪਿਊਮਾ, ਕਈ ਕੁਛ ਹੈ ਜੀ। ਦੇਖੋ ਕਿੰਨਾ ਪਿਆਰਾ ਵਿਊ ਹੈ ਜੀ। ਕਾਫੀ ਵੱਡੀ ਥਾਂ ਦੇ ਵਿੱਚ ਹੈ ਜੀ ਤੇ ਬੱਚਿਆਂ ਦੇ ਖੇਡਣ ਵਗੈਰਾ ਵਾਸਤੇ ਵੀ ਥਾਵਾਂ ਨੇ ਸਾਰੀ। ਹਰ ਇੱਕ ਥਾਂ ਨਾਲ ਤੁਹਾਨੂੰ ਵਾਕਿਫ ਕਰਾਵਾਂਗਾ ਜੀ। ਤੇ ਆਪਾਂ ਪਹਿਲਾਂ ਇੱਧਰ ਨੂੰ ਕੰਪਲੈਕਸ ਜਿਹੜੇ ਨੇ, ਇੱਧਰ ਨੂੰ ਹੁੰਦੇ ਹੋਏ ਜਾਂਦੇ ਆ ਜੀ। ਦੇਖੋ ਜੀ, ਸੇਲ ਕਾਫੀ ਲੱਗੀ, 70% ਅਪ ਟੂ ਸੇਲ। ਤੇ ਆ ਸਾਹਮਣੇ ਤੱਕ ਸਾਰੇ ਹੀ ਆਊਟਲੈਟ ਨੇ ਜੀ ਸਾਰੀਆਂ ਕੰਪਨੀਆਂ ਦੇ। ਆਹ ਚੈੱਕ ਕਰੋ ਜੀ, ਆ ਸਾਰੇ ਬ੍ਰਾਂਡ ਨੇ ਇੱਥੇ। ਨੌਕਆਊਟ ਆ, ਕੈਪਸਨ ਅਲਾਇੰਸ, ਆ ਦੇਖੋ ਜੀ, ਸੁਪਰ ਡਰਾਈ ਕੀ, ਕੈਲਵਿਨ, ਗੈਸ, ਲੰਡਨ ਫੌਗ, ਹਰ ਤਰ੍ਹਾਂ ਦੇ ਜੀ ਬ੍ਰਾਂਡ ਨੇ। ਤੇ ਵੱਡਾ ਬਹੁਤ ਹੈ ਜੀ। ਆ ਦੇਖੋ ਤੁਸੀਂ, ਦੂਰ ਤੱਕ ਕੱਲੇ ਕੱਲੇ ਕੋਲ ਆਪਾਂ ਜਾ ਨਹੀਂ ਸਕਦੇ। ਇੱਧਰ ਲਵਾਈਸ, ਸਕੈਚਰ, ਮਤਲਬ ਕਿ ਜਿਹੜੇ ਵੀ ਬ੍ਰਾਂਡ, ਮੈਟਰੋ ਮੋਟਰੋ, ਜਿਹੜੇ ਵੀ ਟੌਪ ਕਲਾਸ ਬ੍ਰਾਂਡ ਨੇ, ਉਹ ਸਾਰੇ ਇੱਥੇ ਹੈਗੇ ਨੇ ਜੀ। ਤੇ ਐਸ ਸੱਚ ਕੋਈ ਇਸ਼ੂ ਨੂੰ ਵੀ ਮੈਨੂੰ ਲੱਗਦਾ ਨਹੀਂ ਵੀ ਜਿਹੜੇ ਨਾਰਮਲ ਬ੍ਰਾਂਡ ਨੇ, ਛੋਟੇ ਵੱਡੇ ਸਾਰੇ ਬ੍ਰਾਂਡ ਜਿਹੜੇ ਇੱਥੇ ਨਾ ਹੋਣਗੇ, ਕਾਫੀ ਨੇ। ਤੇ ਇੱਕ ਇੱਥੇ ਹੈਗਾ ਜੀ ਬੋਟਿੰਗ ਵਗੈਰਾ ਦਾ ਵੀ ਸਿਸਟਮ ਬਣਿਆ, ਉਹ ਵੀ ਤੁਹਾਨੂੰ ਵਿਖਾਉਣਾ ਜੀ ਮੈਂ। ਲਓ ਜੀ, ਇਹ ਬੱਸ ਆ ਰਹੀ ਹੈ ਤੇ ਇਹ ਓਬਰਾਏ ਬੱਸ ਤੇ ਇਹ ਚੱਲੀ ਆ ਲੰਡਨ, ਅੱਗੇ ਲਿਖਿਆ ਲੰਡਨ ਬੱਸ। ਹਾਂਜੀ ਵੀਰੇ, ਕਿੱਥੇ ਲੈ ਕੇ ਜਾ ਰਹੇ ਹੋ ਬੱਸ? ਹੈਂ? ਅੱਛਾ, ਨਾਲੇ ਤਾਂ ਲੰਡਨ ਲਿਖਿਆ। ਅੱਛਾ, ਸਾਰਾ ਠੀਕ ਹੈ ਜੀ। ਲਓ ਜੀ, ਇਹ ਬੱਸ ਜਿਹੜੀ ਆਊਟਲੈਟ ਦਾ ਸਾਰੇ ਦਾ ਰਾਉਂਡ ਲਗਾਉਂਦੀ ਹੈ ਜੀ ਤੇ ਪੇਡ ਹੈ ਜੀ। ਉੱਪਰ ਲੰਡਨ ਜਿਹੜੀਆਂ ਬੱਸਾਂ ਚੱਲਦੀਆਂ, ਉਹੋ ਜਿਹੀ ਬਣਾਈ ਹੋਈ ਹੈ ਜੀ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਇੱਥੇ ਜੀ। ਮਤਲਬ ਬੰਦਾ ਜੇ ਇੱਥੇ ਆ ਜਾਏ ਤੇ ਸਾਰੇ ਦਿਨ ਚ ਮਸਾਂ ਘੁੰਮਿਆ ਜਾਊਗਾ ਜੀ। ਆ ਦੇਖੋ ਤੁਸੀਂ, ਅਲੱਗ-ਅਲੱਗ ਸਾਈਡਾਂ ਨੇ ਜੀ। ਆ ਦੇਖੋ, ਕਿਸ਼ਤੀਆਂ ਵਾਲਾ ਸਿਸਟਮ ਬਣਿਆ ਹੋਇਆ ਜੀ ਪੂਰਾ ਇੱਥੇ ਤੇ ਬੋਟਿੰਗ ਵਾਸਤੇ ਹੈ ਜੀ। ਮੈਂ ਦੇਖਿਆ ਸੀ ਇੱਥੇ ਨਾ ਬਾਈਕ ਜਿਹੜੀ ਪਾਣੀ 'ਚ ਭੱਜਦੀ ਹੈ, ਉਹ ਵੀ ਹੈਗੀ ਸੀਗੀ ਤੇ ਮੈਨੂੰ ਲੱਗਦਾ ਅੱਜ ਤਾਂ ਢੱਕ ਕੇ ਖਿਲਾਰੀਆਂ ਨੇ। ਉਹ ਦੇਖੋ ਧੁੱਪ ਹੈ ਨਾ ਜੀ ਤੇ ਗਰਮੀ ਵੀ ਕਾਫੀ ਹੈ, ਪਰ ਪਬਲਿਕ ਫਿਰ ਵੀ ਕਾਫੀ ਆਈ ਹੈ ਜੀ। ਲੋਕ ਤੁਹਾਨੂੰ ਪਿੱਛੇ ਮੈਂ ਵਿਖਾਇਆ ਵੀ ਸੀਗਾ ਜੀ, ਕਾਫੀ ਗੱਡੀਆਂ ਖੜੀਆਂ ਹੋਈਆਂ ਨੇ ਤੇ ਇੱਧਰਲੇ ਪਾਸੇ ਵੀ। ਇਹ ਬੈਕ ਸਾਈਡ ਤੇ ਜੇ ਆਪਾਂ ਇਸ ਟਾਈਮ ਤੇ ਦੇਖੋ ਕਿੱਡਾ ਵੱਡਾ ਸਿਸਟਮ ਹੈ ਜੀ ਸ਼ਿਪਿੰਗ ਕਰਨ ਵਾਸਤੇ, ਬੋਟਿੰਗ ਕਰਨ ਵਾਸਤੇ। ਦੂਰ ਤੱਕ ਹੈ ਜੀ। ਤਕਰੀਬਨ ਜੇ ਆਪਾਂ ਆਖੀਏ ਵੀ 2-3 ਕਿੱਲਿਆਂ ਦੇ ਵਿੱਚ, 3 ਕੁ ਕਿੱਲਿਆਂ ਦੇ ਵਿੱਚ ਜਿਹੜੀ ਆ ਹੋਣੀ ਹੈ ਜੀ ਇਹ ਬੋਟਿੰਗ ਵਾਲਾ ਪ੍ਰੋਜੈਕਟ ਜਿਹੜਾ ਲਗਾਇਆ ਜੀ ਇਹਨਾਂ ਨੇ। ਤੇ ਆਪਾਂ ਪੁੱਛ ਕੇ ਦੇਖਦੇ ਹਾਂ ਜੇ ਆਪਾਂ ਨੂੰ ਕਰਾ ਦੇਣਗੇ ਬੋਟਿੰਗ ਇਹ ਜੀ।
ਦੇਖੋ ਜੀ, ਗੇਮਿੰਗ ਵਾਸਤੇ ਵੀ ਆ। ਬਾਈ ਗੱਡੀ ਵੇਖੋ ਭਜਾ ਰਿਹਾ ਕਿਵੇਂ ਇੱਥੇ, ਇੰਨੀ ਸਪੀਡ ਨਾਲ ਜਾ ਰਹੀ ਹੈ। ਜਿਹੜੀ ਆਪਾਂ ਦੇਖਦੇ ਹਾਂ ਨਾ ਆਪਣਾ ਸਪੋਰਟਸ ਵਾਲੀਆਂ ਗੱਡੀਆਂ ਮਾਊਂਟੇਨ ਏਰੀਆ ਦੇ ਵਿੱਚ, ਜਿਹੜੇ ਮਤਲਬ ਉੱਚੇ ਨੀਵੇਂ ਜਿਹਾ ਬਣਿਆ ਹੁੰਦਾ, ਉਹਦੇ ਵਿੱਚ ਜਿਹੜਾ ਚਲਾਉਂਦੇ ਨੇ, ਸੇਮ ਉਵੇਂ ਬਾਈ ਭਜਾ ਰਿਹਾ। ਦੇਖੋ ਜੀ, ਚੀਜ਼ ਤਾਂ ਬਹੁਤ ਵਧੀਆ ਬਣੀ ਹੈ। ਨਾਲ ਹੀ ਖਾਣ ਪੀਣ ਵਾਸਤੇ ਵੀ ਸਿਸਟਮ ਹੈਗਾ ਇੱਧਰ। ਵੱਡਾ ਤਾਂ ਬਹੁਤ ਹੀ, ਛੱਡ ਦੋ ਗੱਲਾਂ, ਸਾਰਾ ਦੂਰ ਤੱਕ ਉੱਧਰ ਜਿਵੇਂ ਮਰਜ਼ੀ ਘੁੰਮੀ ਜਾਓ, ਇੱਕ ਦਿਨ ਪੂਰਾ ਲੰਘ ਜੂ ਘੁੰਮਣ ਲੱਗਿਆ। ਤੇ ਬਾਈ ਆ ਗਿਆ ਦੁਬਾਰੇ ਗੇੜਾ ਲੈ ਕੇ। ਆਹ ਦੇਖੋ ਜੀ, ਸਟਾਰਟਿੰਗ ਪੁਆਇੰਟ ਹੈ। ਆਹ ਲਓ ਜੀ, ਇੱਧਰ ਜਾ ਰਹੀਆਂ ਨੇ ਗੱਡੀਆਂ। ਇੱਧਰ ਆਹ ਕਰਤੀ ਬਾਈ ਦੀ ਸਟਾਰਟ ਗੱਡੀ। ਆ ਦੇਖੋ ਜੀ, ਐ ਚੱਲ ਜੀ, ਠੀਕ ਹੈ ਜੀ, ਕਿਆ ਬਾਤ ਹੈ। ਹੋ ਗਈ। ਭੱਜਦੀਆਂ ਬਹੁਤ ਨੇ ਜੀ ਆ, ਉਹ ਦੂਰ ਤੱਕ ਦੇਖੋ ਤੁਸੀਂ। ਹੁਣ ਵਾਪਸੀ ਦੇ ਨੇ, ਪਰ ਉਹ ਉਹਨਾਂ ਵਿੱਚ ਨਾ ਲੇਡੀਜ਼ ਬੈਠੀਆਂ ਨੇ ਤੇ ਉਹ ਥੋੜਾ ਜਿਹਾ ਤਾਂ ਕਰਕੇ ਹੌਲੀ ਚਲਾ ਰਹੇ ਨੇ। ਮੈਨੂੰ ਲੱਗਦਾ ਵੀ ਡਰ ਲੱਗ ਰਿਹਾ ਉਹਨਾਂ ਨੂੰ, ਬਹੁਤ ਘੱਟ ਸਪੀਡ ਤੇ ਆ ਰਹੇ ਨੇ। ਆ ਦੇਖੋ ਆ ਗਏ। ਇਹੋ ਜਿਹੀਆਂ ਚੀਜ਼ਾਂ ਨੇ ਜੀ ਇੱਥੇ ਸਾਰਾ ਘੁੰਮਣ ਫਿਰਨ ਨੂੰ ਤੇ ਗੇਮਿੰਗ ਵਗੈਰਾ। ਕ੍ਰਿਕਟ ਵੀ ਹੈਗੀ ਸਾਹਮਣੇ, ਉਹ ਦੇਖੋ ਜੀ ਕ੍ਰਿਕਟ ਜੀ। ਬਾਈ ਲੱਗਾ ਘੁਮਾਣ, ਕਰਦੇ ਵੀਰੇ ਕੰਮ। ਲੈ ਵੀ ਕਹਿੰਦਾ ਮੈਂ ਸਟੰਟ ਕਰਕੇ ਦਿਖਾਵਾਂਗਾ। ਮੈਨੂੰ ਯਾਰ ਸਭ ਤੋਂ ਵਧੀਆ ਚੀਜ਼ ਆਹ ਲੱਗੀ ਹੈ, ਆਹ ਦੇਖੋ, ਕਿਆ ਬਾਤ ਹੈ, ਬਹੁਤ ਨਾਈਸ। ਬਾਉਲਿੰਗ ਵਗੈਰਾ ਕਰਨ ਵਾਸਤੇ ਵੀ ਸਿਸਟਮ ਬਣਿਆ ਹੋਇਆ ਜੀ ਸਾਰਾ। ਆਹ ਦੇਖੋ ਜੀ, ਬਾਉਲਿੰਗ, ਸਪੋਰਟਸ ਬਾਰ ਤੇ ਬਾਕੀ ਹਰ ਇੱਕ ਤਰ੍ਹਾਂ ਦੀਆਂ ਗੇਮਸ ਵਗੈਰਾ ਵੀ ਹੈਗੀਆਂ ਨੇ ਇੱਥੇ। ਆਹ ਕਰੀ ਜਾਓ ਚੈੱਕ ਜੀ। ਥੋੜਾ ਜਿਹਾ ਇੱਥੇ ਹਨੇਰਾ ਜੀ, ਡਾਰਕ ਹੈ ਤਾਂ ਕਰਕੇ। ਆਹ ਦੇਖ ਲਓ ਇੱਧਰ ਜੀ, ਕੰਮ ਪੂਰਾ ਵਧੀਆ ਹੈ ਜੀ, ਬਹੁਤ ਵਧੀਆ ਜੀ ਲੱਗਦਾ ਇੱਥੇ ਆ ਕੇ ਜੀ। ਬਾਕੀ ਆ ਫਿਰ ਜਵਾਕਾਂ ਵਾਲਾ ਸਿਸਟਮ ਆ ਗਿਆ ਜੀ, ਝੂਲੇ ਵਗੈਰਾ। ਆਹ ਦੇਖੋ ਜੀ, ਬੌਲਿੰਗ ਵਾਲਾ ਸਿਸਟਮ ਇੱਧਰ ਚੱਲ ਰਹੀ ਹੈ ਬੌਲਿੰਗ। ਇਹ ਸੁੱਟ ਰਿਹਾ ਜੀ ਬਾਈ, ਸੁੱਟ ਦੇ ਬਾਈ ਕਰਾਂ, ਇਹ ਆ ਜਾਂਦੀ ਹੈ। ਰਹਿ ਗਏ ਥੋੜੇ ਜਿਹੇ ਬਾਈ ਤੋਂ। ਦੇਖੋ ਜੀ, ਗੇਮਾਂ ਸਾਰੀਆਂ ਨੇ ਇੱਥੇ। ਇੱਧਰ ਸਾਹਮਣੇ ਕ੍ਰਿਕਟ ਹੈ ਜੀ। ਲਓ ਜੀ, ਇਹ ਮੁੰਡਾ B13 ਵਾਲਾ ਇੱਥੇ B13 ਇੱਕ ਹੈਗਾ ਜੀ ਖਾਣ ਪੀਣ ਵਾਲਾ ਸਿਸਟਮ ਇੱਥੇ, ਤੇ ਕਹਿੰਦਾ ਬਾਈ ਸਾਡੀ ਵੀਡੀਓ ਬਣਾਓ। ਲੈ ਬਾਈ, ਬਣਾ ਦੇਣ ਲੱਗਿਆ।
ਸਤਿ ਸ਼੍ਰੀ ਅਕਾਲ ਜੀ, कैसे हो आप सब?
ਹਾਂ, ਸਭ ਵਧੀਆ ਵਧੀਆ ਜੀ।
सर, तो आप हमारे इसमें आए सर रेस्टोरेंट में, हमें बहुत अच्छा लगा sir.
Thank you ਜੀ, thank you.
ये अपना B13 है जी, आओ सर कभी आपको पिज़्ज़ा वगैरह टेस्ट करवा देंगे सर।
ਜਰੂਰ ਜੀ, ਠੀਕ ਹੈ, ਠੀਕ ਹੈ। ਕੀ ਪ੍ਰਾਈਸ ਦੱਸ ਦਿਓ ਜੀ ਇਹਨਾਂ ਨੂੰ ਮਾੜਾ ਜਿਹਾ ਪੀਜ਼ੇ ਵਗੈਰਾ ਦਾ ਸਾਰੇ ਜਾਣੇ।
प्राइस का टोटल 145 से स्टार्टिंग पिज़्ज़ा है सर अपना।
145 ਤੋਂ ਸਟਾਰਟ ਹੈ ਤੇ ਬਾਈ ਕੋਲ ਜਰੂਰ ਆਇਓ ਇੱਥੇ ਆਊਟਲੈਟ ਦੇ ਵਿੱਚ।
ਤੇ ਬਾਅਦ ਜਿੱਥੇ ਉਹ ਬਣਿਆ ਹੋਇਆ ਜੀ ਆਪਣਾ ਬੋਟਿੰਗ ਵਾਲਾ, ਉਹਦੇ ਕੋਲ ਹੀ ਹੈ। ਕਿਹੜਾ ਜਿਹੜਾ ਗੇਮਿੰਗ ਦੇ ਕੋਲ ਹੈ ਜੀ, ਬਿਲਕੁਲ। ਹਾਂ, ਬਿਲਕੁਲ ਨਾਲ ਹੈ ਜੀ। ਠੀਕ ਹੈ ਵੀਰ ਜੀ, ਓਕੇ ਓਕੇ। ਲਓ ਜੀ, ਆਹ ਸਮਾਨ ਆਪਾਂ ਕਰਾਇਆ ਜੀ ਖਾਣ ਵਾਸਤੇ ਆ ਬਾਈ ਕੋਲੋਂ, ਕਿਹੜਾ ਸੀ B13 ਵਾਲਾ। ਲਓ ਜੀ, ਆ ਪੀਜ਼ਾ ਤੇ ਕਰਦੇ ਆ ਟੇਸਟ। ਲਓ ਜੀ, ਆ ਟ੍ਰੇਨ ਵੀ ਆ ਗਈ ਇੱਥੇ ਤੇ ਬੱਚਿਆਂ ਵਾਸਤੇ। ਸਾਰੇ ਵੀਰੇ ਇਹਦਾ ਰਾਉਂਡ ਦਿੰਦੇ ਹੋ ਸਾਰੇ ਉਹਦਾ ਆਊਟਲੈਟ ਦਾ? ਠੀਕ। ਕਿੰਨੇ ਚਿਰ ਚ ਹੋ ਜਾਂਦਾ ਕੰਪਲੀਟ? 10 ਮਿੰਟ ਚ। ਕਹਿੰਦਾ 10 ਮਿੰਟ ਚ ਬਾਈ ਕਹਿੰਦਾ ਹੋ ਜਾਂਦਾ ਇਹਦਾ ਰਾਉਂਡ ਕੰਪਲੀਟ। ਤੇ ਲੈ ਜਾਓ ਵੀ ਜਿੰਨੇ ਜਾਣਾ, ਜਿਹੜਾ ਗੱਡੀ ਚੱਲੀ ਹੈ। ਸੋ ਇਸ ਤਰ੍ਹਾਂ ਕਰਕੇ ਮੈਂ ਬਾਕੀ ਬੋਟਿੰਗ ਦਾ ਪੁੱਛਿਆ ਜੀ ਇਹਨਾਂ ਨੂੰ, ਕਹਿੰਦੇ ਵੀ ਸ਼ਾਮ ਨੂੰ ਜਿਹੜਾ ਸੰਡੇ ਆ, ਟਾਈਮ ਨੋਟ ਕਰ ਲਓ ਜੀ, ਉਹ 5:15 ਵਜੇ ਜਿਹੜਾ 5:15 ਤੋਂ 6 ਵਜੇ ਦੇ ਵਿੱਚ ਸ਼ੁਰੂ ਕਰਦੇ ਆ। ਤੇ ਵੈਸੇ ਹੈ ਵੀ ਬਹੁਤ ਗਰਮੀ ਇਸ ਟਾਈਮ, ਬੋਟਿੰਗ ਨਹੀਂ ਹੋਣੀ ਕਿਉਂਕਿ ਪਾਣੀ ਫਿਰ ਭੜਾਸ ਬਹੁਤ ਮਾਰਦਾ। ਵੀ ਘੰਟੇ ਕੁ ਤੱਕ ਅਜੇ ਚਾਲੂ। ਜੇ ਆਪਾਂ ਇੱਥੇ ਰਹੇ ਇੰਨਾ ਟਾਈਮ ਫਿਰ ਆਪਾਂ ਜ਼ਰੂਰ ਕਰਾਂਗੇ ਜੀ ਬੋਟਿੰਗ। ਬਾਕੀ ਤੁਸੀਂ ਵਲੌਗ ਸਾਰਾ ਇੰਜੋਏ ਕਰੋ ਜੀ, ਹੋਰ ਬਹੁਤ ਵਧੀਆ ਵਧੀਆ ਚੀਜ਼ਾਂ ਨੇ ਤੁਹਾਨੂੰ ਦਿਖਾਉਂਦੇ ਆ ਜੀ। ਜੀ ਦੇਖੋ ਜੀ, ਆਪਾਂ ਨੂੰ ਟਿਕਟ ਮਿਲ ਗਈ ਹੈ ਬੋਟਿੰਗ ਦੀ ਤੇ ਆਪਾਂ ਕਰਨ ਲੱਗੇ ਬੋਟਿੰਗ। ਆਹ ਰਸਤਾ ਹੈ ਜੀ ਤੇ ਇੱਧਰ ਦੀ ਜਾ ਰਹੇ ਆ। ਦੇਖੋ ਜੀ, ਸਾਰਾ ਕਾਫੀ ਖੁੱਲਾ ਥਾਂ, ਤੁਹਾਨੂੰ ਦੱਸਿਆ ਜਿਵੇਂ ਮੈਂ ਪਹਿਲਾਂ ਜੀ। ਤੇ ਉਹ ਸਾਹਮਣੇ ਜਾਂਦੇ ਆਪਾਂ, ਸਾਈਕਲਿੰਗ ਵਾਲੀ ਕਰਾਂਗੇ। 10 ਮਿੰਟ ਦਿੰਦੇ ਆ ਜੀ ਤੇ ਦੋ ਜਣਿਆਂ ਦੀ, 2 ਪਰਸਨ ਦੀ ਟਿਕਟ ਆ ਜਿਹੜੀ ਉਹ ਹੈਗੀ ਆ 250 ਦੀ, 250 ਰੁਪਏ ਦੀ ਆ ਜੀ। ਤੇ ਦੇਖੋ ਛੋਟੇ ਛੋਟੇ ਬੱਚੇ ਵੀ ਕਰ ਰਹੇ ਨੇ, ਕੋਈ ਐਸ ਸੱਚ ਕੋਈ ਇਸ਼ੂ ਨਹੀਂਗਾ। ਜੈਕਟ ਦਿੰਦੇ ਨੇ ਪਾਉਣ ਵਾਲੀ ਜੀ, ਲਾਈਫ ਜੈਕਟ ਜਿਹਨੂੰ ਆਂਦੇ ਨੇ, ਤੇ ਆਪਾਂ ਵੀ ਕਰਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਜੀ। ਲਓ ਜੀ, ਲਾਈਫ ਜੈਕਟ ਆਪਾਂ ਪਾ ਲਈਏ। ਵੈਸੇ ਕਹਿੰਦੇ ਵੀ 5-6 ਫੁੱਟ ਹੀ ਡੂੰਘਾ, ਜ਼ਿਆਦਾ ਡੂੰਘਾ ਨਹੀਂ ਹੈਗਾ। ਤੇ ਆਹ ਦੇਖੋ ਜੀ, ਆਹ ਸਾਈਕਲ ਆਪਾਂ ਚਲਾਉਣਾ ਹੈ, ਚਲਾ ਕੇ ਵਿਖਾਉਂਦੇ ਆ ਤੁਹਾਨੂੰ। ਲਿਆਓ ਜੀ, ਬੈਠੀਏ ਵਿੱਚ, ਲਿਆਓ ਜੀ। ਵੈਸੇ ਵੀਰੇ ਡਰ ਲੱਗ ਰਿਹਾ ਥੋੜਾ ਥੋੜਾ, ਪਰ ਚੱਲ ਕੋਈ ਗੱਲ ਨਹੀਂ ਹੈ, ਪਾਣੀ ਹੋਈ ਆ, ਨਹਿਰ 'ਚ ਵੀ ਤਾਂ ਨਹਾਉਂਦੇ ਰਹੇ ਆ। ਆ ਜਾਓ ਜੀ। ਲਓ ਜੀ ਦੇਖੋ, ਆਹ ਦੇਖੋ ਪੈਡਲ ਮਾਰ ਰਹੇ ਆ ਜੀ ਪੁੱਠੇ। ਆਪਾਂ ਪਹਿਲਾਂ ਬੈਕ ਕਰ ਰਹੇ ਆ ਤੇ ਹੁਣ ਆਪਾਂ ਸਿੱਧਾ ਤੋਰ ਕੇ ਵਿਖਾਉਂਦੇ ਆ ਜੀ। ਤੇ ਆਹ ਹੈਂਡਲ ਹੈ ਜੀ ਇਹਦਾ, ਤੇ ਹੁਣ ਆਪਾਂ ਅੱਗੇ ਨੂੰ ਲੈ ਕੇ ਜਾਂਦੇ ਆ ਹੈਂਡਲ ਤੋਂ ਐਂ ਨੂੰ ਮੋੜ ਕੇ। ਦੇਖੋ ਜੀ, ਜ਼ੋਰ ਪੂਰਾ ਲੱਗਦਾ ਜੀ ਕਿਉਂਕਿ ਹਵਾ ਵੀ ਚੱਲ ਰਹੀ ਹੈ ਤੇ ਪਾਣੀ ਦਾ ਵਹਾਅ ਇੱਧਰ ਨੂੰ ਹੈ ਤੇ ਆਪਾਂ ਐਂ ਨੂੰ ਲੈ ਕੇ ਜਾ ਰਹੇ ਆ। ਬਹੁਤ ਮਜ਼ਾ ਆ ਰਿਹਾ ਜੀ। ਤੁਸੀਂ ਵੀ ਜ਼ਰੂਰ ਆਓ ਜੀ ਇੱਥੇ ਤੇ ਆਨੰਦ ਮਾਣੋ ਇਹਨਾਂ ਚੀਜ਼ਾਂ ਦਾ। ਇੱਕ ਹਿਸਾਬ ਦਾ ਕੈਨੇਡਾ ਹੀ ਹੈ ਜੀ ਸਾਡੇ ਵਾਸਤੇ ਜਿਹੜੇ ਨਹੀਂ ਜਾ ਸਕਦੇ। ਤੇ ਉਹ ਸਾਹਮਣੇ ਆ ਜਿਹੜਾ ਖੰਭਾ ਨਾ ਜੀ, ਉਹ ਵਿੱਚ ਲਾਇਆ ਹੋਇਆ, ਆਹ ਦੇਖੋ ਜੀ, ਉਹ ਸਾਹਮਣੇ ਜਿਹੜਾ ਖੰਭਾ ਹੈ ਜੀ, ਆਪਾਂ ਉਸ ਤੋਂ ਅੱਗੇ ਨਹੀਂ ਜਾ ਸਕਦੇ, ਉਹ ਜਿਹੜਾ ਲੱਗਾ ਹੋਇਆ ਜੀ। ਤੇ ਬਾਕੀ ਆਹ ਦੇਖੋ ਸਾਰੇ ਕਰ ਰਹੇ ਨੇ ਜੀ, ਬੜੀ ਵਧੀਆ ਚੀਜ਼ ਹੈ ਜੀ, ਬਹੁਤ ਮਜ਼ਾ ਆ ਰਿਹਾ। ਲਓ ਜੀ, ਗਰਮੀ ਬਹੁਤ ਸੀ ਤੇ it is very first experience in my life ਕਿ ਮੈਂ ਬੋਟਿੰਗ ਕੀਤੀ ਹੈ, ਮਜ਼ਾ ਆਇਆ, ਕੋਈ ਡਰਨ ਵਾਲੀ ਗੱਲ ਨਹੀਂ। ਕਹਿੰਦੇ ਵੀ ਜ਼ਿਆਦਾ ਡੂੰਘਾ ਨਹੀਂ ਆ, ਉਹ ਖੰਭੇ ਤੋਂ ਅੱਗੇ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਉਸ ਤੋਂ ਥੋੜਾ ਜਿਹਾ ਅੱਗੇ ਕਹਿੰਦੇ ਸ਼ਾਇਦ ਡੂੰਘਾ, ਤਾਂ ਜਾਣ ਤੋਂ ਰੋਕਦੇ ਨੇ ਜੀ। ਤੇ ਵਧੀਆ ਸੀਗਾ, ਆਇਓ ਤੇ ਕਰਿਓ ਜਰੂਰ, ਵੇਖਿਓ ਜੀ। ਹੁਣ ਆਪਾਂ ਥੋੜੇ ਜਿਹੇ ਅੱਗੇ ਹੋਰ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਦੇਖਦੇ ਆ ਜੀ, ਆਜੋ।
ਲਓ ਜੀ, ਆ ਬੱਸ ਆ ਗਈ ਆ ਤੇ ਇਹ ਬੱਸ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀਗੀ ਲੰਡਨ ਜਾ ਰਹੀ ਹੈ, ਇਹਦਾ ਆਪਾਂ ਇਹਦੇ ਵਿੱਚ ਚੜ੍ਹਨ ਲੱਗੇ ਆ ਤੇ ਜਾਂਦੇ ਆ ਜੀ। ਦੇਖੋ ਜੀ, ਆਪਾਂ ਉੱਪਰ ਚੜਾਂਗੇ ਛੱਤ ਤੇ, ਤੇ ਛੱਤ ਤੇ ਚੜ੍ਹ ਕੇ ਦੇਖਦੇ ਆ ਸਾਰਾ ਆਊਟਲੈਟ। ਤੇ ਆਹ ਦੇਖੋ ਜੀ, ਪੌੜੀਆਂ ਲੱਗੀਆਂ ਹੋਈਆਂ ਨੇ ਤੇ ਇੱਧਰ ਦੀ ਚੜ੍ਹਦੇ ਆ ਪਾਣੀ। ਲਓ ਜੀ, ਚਲੋ ਜੀ, ਸਪੈਸ਼ਲ ਸਟੇਅਰਸ ਲੱਗੀਆਂ ਨੇ ਤੇ ਆ ਉੱਪਰ ਬੱਚੇ ਬੈਠੇ ਨੇ ਜੀ, ਦੇਖੋ ਛੋਟੇ ਛੋਟੇ। ਚੱਲ ਵੀਰੇ, ਬਹਿਣ ਲਈ ਸੀਟ ਵੀ ਬਣੀ ਹੋਈ ਹੈ ਜੀ। ਆਹ ਦੇਖੋ ਜੀ, ਲੱਗਾ ਬਾਈ ਸਟਾਰਟ ਕਰਨ। ਆਹ ਦੇਖੋ ਜੀ, ਇਹ ਜਿਹੜਾ ਇਧਰਲਾ ਪਾਸਾ ਆਊਟਲੈਟ ਦਾ, ਇਹ ਜਿਹੜੀ ਆਪਾਂ ਬੋਟਿੰਗ ਕਰਕੇ ਆਏ ਆ ਉਹਦੇ ਬਿਲਕੁਲ ਨਾਲ ਹੈ ਜੀ। ਆਹ ਕਰੋ ਜੀ ਚੈੱਕ, ਬਿਲਕੁਲ ਉਹਦੇ ਨਾਲ ਹੈ ਤੇ ਕਾਫੀ ਬ੍ਰਾਂਡ ਨੇ ਇੱਧਰ। ਆਹ ਦੇਖੋ ਜੀ, ਇੱਧਰ ਬਾਟਾ ਆ ਗਿਆ, ਕਈ ਤਰ੍ਹਾਂ ਦੇ ਬ੍ਰਾਂਡ ਨੇ ਜੀ ਹੁਣ ਅਲੱਗ-ਅਲੱਗ। ਤੇ ਇੱਧਰ ਦੇਖੋ ਗੱਡੀਆਂ, ਇੱਧਰ ਪੂਰੇ ਪਾਥ ਬਣੇ ਹੋਏ ਨੇ ਸੜਕਾਂ ਤੇ। ਆਹ ਦੇਖੋ, ਉਹ ਸਾਹਮਣੇ ਦੇਖੋ ਕਿੰਨਾ ਸ਼ਾਪਿੰਗ ਕਰਨ ਵਾਸਤੇ ਹੈ ਜੀ। ਉੱਪਰੋਂ ਪਤਾ ਲੱਗਦਾ ਜੀ ਇਹ ਬੱਸ ਦੇ, ਆਪਾਂ ਬੱਸ 'ਚ ਜਾ ਰਹੇ ਹਾਂ ਇਸ ਟਾਈਮ। ਆਹ ਦੇਖੋ, ਤੇ ਮੈਂ ਉੱਪਰ ਖੜਾ ਹੋਇਆ ਬੱਸ ਦੇ, ਆਹ ਦੇਖੋ ਜੀ, ਤੇ ਉੱਪਰ ਖੜ ਕੇ ਪਤਾ ਲੱਗਦਾ ਜੀ ਬਹੁਤ ਵੱਡਾ ਹੈ ਜੀ। ਤੇ ਆਹ ਦੇਖੋ, ਇਧਰਲੇ ਪਾਸੇ ਵੀ ਫੇਰ ਆ ਗਏ ਜੀ ਬ੍ਰਾਂਡ ਅਲੱਗ-ਅਲੱਗ। ਬੜੀ ਘੈਂਟ ਪਲੇਸ ਹੈ ਜੀ ਘੁੰਮਣ ਵਾਸਤੇ ਆ। ਬਿਲਕੁਲ ਤੁਸੀਂ 1% ਵੀ ਨਹੀਂ ਥੱਕੋਗੇ। ਆਹ ਦੇਖੋ ਜੀ, 1% ਵੀ ਨਹੀਂ ਥੱਕੋਗੇ ਜੇ ਇੱਥੇ ਆ ਜਾਓਗੇ ਜੀ। ਤੇ ਆਹ ਦੇਖ ਲਓ, ਇੱਥੋਂ ਤੱਕ ਫੈਲਿਆ, ਆਹ ਬੋਟ ਆ ਰਹੀ ਸਾਹਮਣੇ ਜੀ, ਕਿੰਨਾ ਫੈਲਿਆ ਵੱਡਾ ਦੇਖੋ ਜੀ। ਮਿਸਟਰ DIY check ਕਰੋ ਜੀ। ਹਾਂਜੀ, ਲੈ ਰਹੇ ਮਜ਼ਾ?
ਹਾਂਜੀ।
ਪੂਰਾ?
ਹਾਂਜੀ।
ਠੀਕ ਹੈ। ਕਿੰਨੇ ਚਿਰ ਬਾਅਦ ਆਏ ਇੱਥੇ ਕਿ ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰ ਆਏ।
ਪਹਿਲੀ ਵਾਰੀ। ਲਓ ਜੀ, ਬੱਸ ਦਾ ਆਪਣਾ ਸਫ਼ਰ ਹੋ ਗਿਆ ਕੰਪਲੀਟ ਤੇ ਆਪਾਂ ਉਤਰਨ ਲੱਗੇ ਹਾਂ ਥੱਲੇ ਆ ਸਟੇਅਰਸ ਰਾਹੀਂ। ਸਟੇਅਰਸ ਬਹੁਤ ਛੋਟੀਆਂ ਨੇ ਤੇ ਆਪਾਂ ਜਾ ਰਹੇ ਹਾਂ ਜੀ ਨੀਚੇ ਵੱਲ ਨੂੰ। ਫਿਰ ਬੱਸ ਵਾਲੀਆਂ ਜਿਹੜੀਆਂ ਦੂਜੀਆਂ ਸਵਾਰੀਆਂ ਆਪੋ ਆਪਣੀ ਮੰਜ਼ਿਲ ਤੇ ਜਾਣਗੀਆਂ ਜੀ। ਆ ਲਓ, ਹੁਣ ਕਿਰਾਇਆ ਦੇ ਦਈਏ ਬਾਈ ਨੂੰ। ਹਾਂਜੀ ਵੀਰੇ, ਕੀ ਭਾੜਾ ਬਣਿਆ ਆਪਣਾ ਕਿਰਾਇਆ ਦੱਸੋ? ਹੈਂ, 150, ਠੀਕ ਹੈ ਜੀ। ਲਓ ਜੀ, ਆਹ ਦੇਖੋ, ਇੱਥੇ ਸਾਰੇ ਬੋਰਡ ਵੀ ਲੱਗੇ ਨੇ, ਤੁਸੀਂ ਇੱਥੋਂ ਦੇਖ ਕੇ ਸਾਰੇ ਕਿਤੇ ਜਾ ਸਕਦੇ ਹੋ। ਤੇ ਇੱਧਰ ਦੇਖੋ ਜੀ, ਆਹ ਫੁਹਾਰੇ ਜਿਹੇ ਬੜੇ ਸੋਹਣੇ ਲੱਗੇ ਨੇ ਜੀ, ਫਾਊਂਟੇਨ ਲੱਗੇ ਨੇ ਤੇ ਨਾਲ ਨਾਲ ਇਹਦੇ ਪਾਰਕਿੰਗ ਆ। ਹਰ ਇੱਕ ਜਿਹੜੇ ਬਣੇ ਨੇ ਨਾ ਜੀ ਆਪਣਾ ਸ਼ਾਪਿੰਗ ਕਰਨ ਵਾਸਤੇ, ਤੇ ਹਰ ਥਾਂ ਤੇ ਪਾਰਕਿੰਗ ਤੇ ਹਰ ਥਾਂ ਤੇ ਆਪਣੇ ਗਾਰਡ ਵੀਰ ਖੜੇ ਹੋਏ ਨੇ ਤੇ ਗਾਰਡ ਕਰਦੇ ਨੇ ਆਪਣੀਆਂ, ਦੱਸਦੇ ਨੇ ਵੀ ਗੱਡੀ ਕਿੱਥੇ ਲਾਉਣੀ ਆ। ਦੇਖੋ ਜੀ, ਮਤਲਬ ਕੋਈ ਦਿੱਕਤ ਨਹੀਂ ਆਉਂਦੀ ਪਾਰਕਿੰਗ ਵਗੈਰਾ ਦੀ। ਤੇ ਵੇਖੋ ਤੁਸੀਂ, ਅੱਜ ਸੰਡੇ ਕਰਕੇ, ਅੱਜ ਐਤਵਾਰ ਹੈ ਜੀ, ਤੇ ਸਾਰਾ ਜਿਹੜਾ ਆ ਰੋਡ ਹੈ ਜੀ ਇਹ ਫੁੱਲ ਹੈ। ਤੇ ਦੇਖੋ ਜੀ, ਲਓ ਜੀ, ਆ ਦੇਖੋ ਤੁਸੀਂ ਕਿੰਨੇ ਇੱਥੇ ਹੋਰ ਵੀ ਮਤਲਬ ਇਸ ਤਰ੍ਹਾਂ ਦੇ ਅਲੱਗ-ਅਲੱਗ ਜਿਹੜੇ ਆਊਟਲੈਟਸ ਨੇ ਜਿਹੜੇ ਅਲੱਗ-ਅਲੱਗ ਬ੍ਰਾਂਡਾਂ ਦੇ, ਉਹਨਾਂ ਦੇ ਸਾਰਿਆਂ ਦੇ ਇਸ ਤਰ੍ਹਾਂ ਬਣੇ ਹੋਏ ਨੇ ਜੀ।
ਇੱਕ ਥਾਂ ਤੇ ਕਈ ਸਾਰੇ ਨੇ, ਵਾਈਲਡ ਕਰਾਫਟ, ਮੈਟਰੋ, ਦੂਜਾ ਤੀਜਾ ਸਾਰੇ ਹੈਗੇ ਨੇ ਜੀ ਵਿੱਚ। ਤੇ ਜੇ ਇਸ ਤਰ੍ਹਾਂ ਆਪਾਂ ਸਾਰੇ ਨਹੀਂ ਦਿਖਾ ਸਕਦੇ ਜੀ, ਕਿਉਂਕਿ ਟਾਈਮ ਬਹੁਤ ਲੱਗਣਾ ਹੈ ਇਹਨੂੰ ਘੁੰਮਣ ਲਈ। ਸਾਰੇ ਨੂੰ ਤਕਰੀਬਨ 2-3 ਘੰਟੇ ਤਾਂ ਚਾਹੀਦੇ ਹੀ ਚਾਹੀਦੇ ਆ ਜੀ, ਜੇ ਆਪਾਂ ਮਤਲਬ ਫਿਰੀਏ। ਜੇ ਆਪਾਂ ਸ਼ਾਪਿੰਗ ਕਰਨੀ ਆ ਤਾਂ ਫਿਰ ਹੋਰ ਵੀ ਜ਼ਿਆਦਾ ਟਾਈਮ ਲੱਗੂਗਾ ਜੀ। ਸੋ ਦੇਖ ਲਓ ਜੀ, ਤੁਹਾਨੂੰ ਆਪਾਂ ਅੱਜ ਵਿਖਾਤਾ ਜੀ ਇਹਦਾ ਸਿਸਟਮ। ਬ੍ਰਾਂਡ ਤੁਸੀਂ ਇੱਕ ਤੋਂ ਇੱਕ ਆ ਜੀ ਇੱਥੇ, ਮਤਲਬ ਤੁਸੀਂ ਬੱਚਿਆਂ ਵਾਸਤੇ ਚੀਜ਼ ਲੈਣੀ ਆ, ਜਿਨ੍ਹਾਂ ਵਾਸਤੇ ਵੀ ਇੱਥੇ ਆ ਸਕਦੇ ਹੋ। ਘੁੰਮਣ ਫਿਰਨ ਵਾਸਤੇ ਵਧੀਆ ਚੀਜ਼ ਹੈ। ਜੇ ਆਪਾਂ ਕੁਝ ਖਾਣਾ, ਵਧੀਆ ਖਾਣ ਪੀਣ ਵਾਲੇ ਜਿਹੜੀਆਂ ਕਹਿ ਲਈਏ ਵੀ ਫੂਡ ਕੋਰਟਸ ਵੀ ਬਹੁਤ ਵਧੀਆ ਨੇ ਇੱਥੇ ਸਾਰੇ ਬਣੇ ਹੋਏ, ਚੰਗੇ ਚੰਗੇ ਵਧੀਆ ਵਧੀਆ ਬ੍ਰਾਂਡਡ ਨੇ ਜਿਹੜੇ ਉਹ। ਤੇ ਆਪਣਾ ਇੱਥੇ ਜਿਹੜਾ ਆਪਾਂ ਨੂੰ ਆਇਆਂ ਨੂੰ ਤਕਰੀਬਨ 3 3.5 ਘੰਟੇ ਹੋ ਗਏ ਆ ਜੀ, ਟਾਈਮ ਵਧੀਆ ਲੰਘਿਆ ਜੀ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਅੱਗੇ ਵੀ ਇਸੇ ਤਰ੍ਹਾਂ ਵਧੀਆ ਵਧੀਆ ਵਲੌਗ ਤੁਹਾਡੇ ਲੈ ਕੇ ਆਉਂਦਾ ਰਵਾਂਗੇ ਜੀ। ਧੰਨਵਾਦ ਜੀ।